ਦੋਸਤੋ, ਅੱਜ ਮੈਂ ਤੁਹਾਡੇ ਨਾਲ ਅਜਿਹਾ ਬਿਜ਼ਨਸ ਆਈਡੀਆ ਸ਼ੇਅਰ ਕਰਨ ਜਾ ਰਿਹਾ ਜਿਸ ਦੇ ਵਿੱਚ ਤੁਹਾਨੂੰ ਕੁਝ ਵੀ ਖਰੀਦਣ ਜਾਂ ਵੇਚਣ ਦੀ ਲੋੜ ਨਹੀਂ, ਫਿਰ ਵੀ ਤੁਸੀਂ ਇਹ ਆਪਣਾ ਬਿਜ਼ਨਸ ਸੈੱਟ ਕਰਕੇ ਮਹੀਨੇ ਦੇ ਲੱਖਾਂ ਰੁਪਏ ਕਮਾ ਸਕਦੇ ਹੋ। ਜੇਕਰ ਤੁਸੀਂ ਘੱਟ ਪੈਸੇ ਲਗਾ ਕੇ ਵਧੀਆ ਮੁਨਾਫਾ ਕਮਾਉਣ ਦੀ ਸੋਚ ਰਹੇ ਹੋ ਤਾਂ ਇਹ ਆਈਡੀਆ ਤੁਹਾਡੇ ਲਈ ਬਿਲਕੁਲ ਪਰਫੈਕਟ ਹੈ। ਇਸ ਦੇ ਨਾਲ ਹੀ ਇਸ ਬਿਜ਼ਨਸ ਦੀ ਸਭ ਤੋਂ ਵਧੀਆ ਗੱਲ ਇਹ ਹੈ ਕਿ ਬਿਜ਼ਨਸ ਕਰਨਾ ਬਹੁਤ ਹੀ ਸੌਖਾ ਹੈ, ਕਿਉਂਕਿ ਇਸ ਦੇ ਵਿੱਚ ਨਾ ਹੀ ਕੋਈ ਮਸ਼ੀਨ ਚਾਹੀਦੀ ਹੈ ਤੇ ਨਾ ਹੀ ਕੋਈ ਡਿਗਰੀ। ਸਿਰਫ ਤਿੰਨ ਲੱਖ ਦੀ ਸ਼ੁਰੂਆਤੀ ਰਕਮ ਦੇ ਨਾਲ ਤੁਸੀਂ ਮਹੀਨੇ ਦਾ ਇੱਕ ਲੱਖ ਤੱਕ ਕਮਾ ਸਕਦੇ ਹੋ। ਆਓ ਹੁਣ ਅਸੀਂ ਇਸ ਬਿਜ਼ਨਸ ਬਾਰੇ ਡਿਟੇਲ ਵਿੱਚ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਜਿਸ ਬਿਜ਼ਨਸ ਆਈਡੀਆ ਬਾਰੇ ਮੈਂ ਗੱਲ ਕਰਨ ਜਾ ਰਿਹਾ ਹਾਂ ਉਹ ਹੈ ਟੁਆਏ ਲਾਇਬ੍ਰੇਰੀ। ਤੁਸੀਂ ਸਾਰਿਆਂ ਨੇ ਟੁਆਏ ਸ਼ਾਪ ਤੇ ਬਹੁਤ ਦੇਖੀ ਹੋਣੀ ਆ, ਪਰ ਟੁਆਏ ਲਾਇਬ੍ਰੇਰੀ ਬਾਰੇ ਅੱਜ ਪਹਿਲੀ ਵਾਰ ਸੁਣਿਆ ਹੋਵੇਗਾ। ਟੁਆਏ ਲਾਇਬ੍ਰੇਰੀ ਉਹ ਸ਼ਾਪ ਹੁੰਦੀ ਹੈ ਜਿਸ ਦੇ ਵਿੱਚ ਤੁਸੀਂ ਕਿਰਾਏ ਤੇ ਖਿਡੌਣੇ ਦੇ ਸਕਦੇ ਹੋ। ਸੁਣਨ ਵਿੱਚ ਤੁਹਾਨੂੰ ਸ਼ਾਇਦ ਇਹ ਅਜੀਬ ਲੱਗੇ, ਪਰ ਇਹ ਬਿਜ਼ਨਸ ਬਹੁਤ ਹੀ ਤੇਜ਼ੀ ਨਾਲ ਫੈਲ ਰਿਹਾ ਹੈ। ਸਭ ਨੂੰ ਪਤਾ ਹੈ ਕਿ ਬੱਚੇ ਹਰ ਹਫਤੇ ਨਵੇਂ ਖਿਡੌਣੇ ਦੀ ਮੰਗ ਕਰਦੇ ਨੇ। ਜੋ ਵੀ ਉਹ ਮਾਰਕੀਟ ਦੇ ਵਿੱਚ ਨਵਾਂ ਖਿਡੌਣਾ ਦੇਖਦੇ ਨੇ, ਉਸ ਤੋਂ ਬਾਅਦ ਉਹਨੂੰ ਲੈਣ ਦੇ ਲਈ ਮਾਪਿਆਂ ਨੂੰ ਕਹਿੰਦੇ ਨੇ। ਜਿਹੜਾ ਮਾਪਿਆਂ ਦੀ ਪਾਕਟ ਅਲਾਉ ਕਰਦੀ ਹੈ, ਉਹਨਾਂ ਮਾਪਿਆਂ ਦੇ ਆਪਣੇ ਬੱਚਿਆਂ ਦੀ ਜਿੱਦ ਪੂਰੀ ਕਰਨਾ ਕੋਈ ਵੱਡੀ ਡੀਲ ਨਹੀਂ ਹੁੰਦੀ, ਪਰ ਮਿਡਲ ਕਲਾਸ ਵਾਲੇ ਮਾਪੇ ਬਾਰ-ਬਾਰ ਖਿਡੌਣੇ ਖਰੀਦਣ ਦੇ ਨਾਲ ਤੰਗ ਆ ਜਾਂਦੇ ਨੇ। ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਬਹੁਤ ਸਾਰੇ ਮਾਪੇ ਮਹਿੰਗੇ ਖਿਡੌਣੇ ਖਰੀਦ ਹੀ ਨਹੀਂ ਸਕਦੇ। ਇਸ ਤਰ੍ਹਾਂ ਦੇ ਮਹਿੰਗੇ ਖਿਡੌਣੇ ਦੀ ਲਿਸਟ ਦੇ ਵਿੱਚ ਬੱਚਿਆਂ ਦੀ ਇਲੈਕਟ੍ਰਿਕ ਕਾਰਸ, ਬਾਈਕ ਨੇ ਅਸਮਾਨ ਸਿਰ ਤੇ ਚੁੱਕਿਆ ਹੋਇਆ ਹੈ, ਪਰ ਇਹ ਸਿਰਫ ਕੁਝ ਕੁ ਦਿਨਾਂ ਦਾ ਚਾਅ ਹੀ ਹੁੰਦਾ ਹੈ। ਮੈਂ ਆਪ ਬਹੁਤ ਸਾਰੇ ਇਦਾਂ ਦੇ ਬੱਚੇ ਦੇਖੇ ਨੇ ਜਿਹੜੇ ਇਸ ਕਾਰ ਨੂੰ ਹਾਸਲ ਕਰਨ ਦੇ ਪਿੱਛੇ ਤਾਂ ਹੱਥ ਧੋ ਕੇ ਪਏ ਹੋਏ ਸੀ, ਬਾਅਦ ਵਿੱਚ ਕਾਰ ਮਿਲਣ ਤੇ ਤਿੰਨ ਚਾਰ ਦਿਨ ਚਲਾ ਕੇ ਉਧਰ ਨੂੰ ਮੂੰਹ ਵੀ ਨਹੀਂ ਕਰਦੇ। ਇਸ ਵਜ੍ਹਾ ਕਰਕੇ ਟੌਏ ਲਾਇਬ੍ਰੇਰੀ ਦਾ ਸੋਲੂਸ਼ਨ ਮਾਰਕੀਟ ਵਿੱਚ ਲਿਆਂਦਾ ਗਿਆ ਸੀ, ਜੋ ਅੱਜ ਬੱਚਿਆਂ ਦੇ ਮਾਪਿਆਂ ਲਈ ਬਹੁਤ ਹੀ ਫਾਇਦੇਮੰਦ ਹੈ। ਤੁਸੀਂ ਇਸ ਬਿਜ਼ਨਸ ਨੂੰ ਖੋਲ੍ਹ ਕੇ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਵਧੀਆ ਮੁਨਾਫਾ ਕਮਾ ਸਕਦੇ ਹੋ। ਆਓ ਹੁਣ ਅਸੀਂ ਇਸ ਬਿਜ਼ਨਸ ਦੀ ਸ਼ੁਰੂਆਤ ਕਰਨ ਦੀ ਸਟ੍ਰੈਟਜੀ ਦੇਖਦੇ ਹਾਂ। ਦੋਸਤੋ, ਜੇ ਮੈਂ ਇਸ ਬਿਜ਼ਨਸ ਨੂੰ ਸ਼ੁਰੂ ਕਰਨ ਦੇ ਖਰਚੇ ਦੀ ਗੱਲ ਕਰਾਂ ਤਾਂ ਇਸ ਦੇ ਵਿੱਚ ਮਿਨੀਮਮ ਤਿੰਨ ਲੱਖ ਦੀ ਇਨਵੈਸਟਮੈਂਟ ਤਾਂ ਹੈ। ਮੰਨ ਲਓ ਕਿ ਜੇ ਤੁਸੀਂ ਦੋ ਲੱਖ ਰੁਪਏ ਦੇ ਵਿੱਚ ਖਿਡੌਣੇ ਵੀ ਖਰੀਦ ਲੈਂਦੇ ਹੋ ਤਾਂ ਇੱਕ ਲੱਖ ਰੁਪਏ ਦੇ ਵਿੱਚ ਤੁਸੀਂ ਦੁਕਾਨ ਦਾ ਤੇ ਮੈਨੇਜਮੈਂਟ ਦਾ ਖਰਚਾ ਕੱਢ ਸਕਦੇ ਹੋ, ਕਿਉਂਕਿ ਤੁਹਾਨੂੰ ਇਸ ਟੌਏ ਲਾਇਬ੍ਰੇਰੀ ਲਈ ਕਿਸੇ ਪ੍ਰਾਈਮ ਲੋਕੇਸ਼ਨ ਦੀ ਜ਼ਰੂਰਤ ਨਹੀਂ ਹੈ। ਇਸ ਦੇ ਵਿੱਚ ਸਿਰਫ ਤੁਹਾਨੂੰ ਪ੍ਰਮੋਸ਼ਨ ਦੀ ਲੋੜ ਹੈ। ਤੁਸੀਂ ਆਪਣੀ ਸ਼ਾਪ ਕਿਤੇ ਵੀ ਖੋਲ੍ਹ ਸਕਦੇ ਹੋ, ਜਿਵੇਂ ਕਿ ਬੇਸਮੈਂਟ ਜਾਂ ਇਸ ਨੂੰ ਥੋੜ੍ਹਾ ਸ਼ਹਿਰ ਤੋਂ ਬਾਹਰ। ਜਿਸ ਤਰ੍ਹਾਂ ਕੇਕ ਵਾਲੇ ਕਸਟਮਾਈਜ਼ ਕੇਕ ਦੀਆਂ ਆਪਣੀਆਂ ਫੋਟੋਆਂ ਕਸਟਮਰ ਨੂੰ ਦਿਖਾਉਂਦੇ ਨੇ, ਉਸੇ ਤਰ੍ਹਾਂ ਤੁਸੀਂ ਆਪਣੇ ਖਿਡੌਣੇ ਦੀਆਂ ਫੋਟੋਆਂ ਬੱਚਿਆਂ ਨੂੰ ਔਰ ਉਹਨਾਂ ਦੇ ਪੇਰੈਂਟਸ ਨੂੰ ਦਿਖਾਉਣੀਆਂ ਨੇ। ਤੁਸੀਂ ਕਸਟਮਰ ਤੋਂ ਦਿਨਾਂ ਜਾਂ ਹਫ਼ਤਿਆਂ ਦੇ ਹਿਸਾਬ ਦੇ ਨਾਲ ਰੈਂਟ ਲੈ ਸਕਦੇ ਹੋ। ਤੁਸੀਂ ਪੂਰੀ ਕੋਸ਼ਿਸ਼ ਕਰੋ ਕਿ ਇੱਕ ਟਾਈਮ ਲਿਮਿਟ ਦੇ ਵਿੱਚ ਤੁਸੀਂ ਆਪਣੇ ਖਿਡੌਣੇ ਕਸਟਮਰ ਕੋਲੋਂ ਵਾਪਸ ਲੈ ਲਵੋ। ਜੇ ਉਹ ਨਹੀਂ ਦਿੰਦਾ ਤਾਂ ਤੁਸੀਂ ਐਕਸਟਰਾ ਚਾਰਜ ਪਾ ਕੇ ਤੁਸੀਂ ਆਪਣਾ ਪ੍ਰੋਫਿਟ ਡਬਲ ਕਰ ਸਕਦੇ ਹੋ। ਤੁਹਾਡੇ ਇਸ ਬਿਜ਼ਨਸ ਨਾਲ ਬੱਚੇ ਤੇ ਮਾਪੇ ਦੋਨੋਂ ਹੀ ਖੁਸ਼ ਹੋ ਜਾਣਗੇ, ਕਿਉਂਕਿ ਬੱਚਿਆਂ ਨੂੰ ਆਪਣੇ ਮਨਪਸੰਦ ਦੇ ਖਿਡੌਣੇ ਮਿਲ ਜਾਣਗੇ ਔਰ ਇਸ ਦੇ ਨਾਲ ਨਾਲ ਮਾਪਿਆਂ ਦੇ ਉੱਪਰ ਕੋਈ ਜ਼ਿਆਦਾ ਖਰਚਾ ਨਹੀਂ ਪੈਣਾ। ਤੁਸੀਂ ਕੋਸ਼ਿਸ਼ ਕਰੋ ਕਿ ਦੁਕਾਨ ਦੇ ਵਿੱਚ ਉਹ ਖਿਡੌਣੇ ਜ਼ਿਆਦਾ ਰੱਖੇ ਜਾਣ ਜਿਨ੍ਹਾਂ ਤੋਂ ਬੱਚੇ ਜ਼ਿਆਦਾ ਅਟਰੈਕਟ ਹੋ ਕੇ ਬਾਰ-ਬਾਰ ਦੁਕਾਨ ਦੇ ਉੱਪਰ ਆਉਣ। ਜੇਕਰ ਬੱਚੇ ਨੂੰ ਤੁਹਾਡੀ ਦੁਕਾਨ ਪਸੰਦ ਆ ਗਈ ਤਾਂ ਮਾਪੇ ਨਾ ਚਾਹੁੰਦੇ ਹੋਏ ਵੀ ਬੱਚੇ ਨੂੰ ਬਾਰ-ਬਾਰ ਇੱਥੇ ਲੈ ਕੇ ਆਉਣਗੇ, ਕਿਉਂਕਿ ਬੱਚਾ ਉਹਨਾਂ ਨੂੰ ਪ੍ਰੈਸ਼ਰ ਕਰੇਗਾ ਕਿ ਉਸ ਦੁਕਾਨ ਤੇ ਹੀ ਜਾਣਾ ਹੈ। ਦੋਸਤੋ, ਹੁਣ ਮੈਂ ਕੁਝ ਅਜਿਹੇ ਤਰੀਕੇ ਦੱਸਣ ਜਾ ਰਿਹਾ ਹਾਂ ਜਿਸ ਨਾਲ ਤੁਸੀਂ ਮਾਪਿਆਂ ਤੇ ਬੱਚਿਆਂ ਨੂੰ ਦੋਨਾਂ ਨੂੰ ਖੁਸ਼ ਰੱਖ ਸਕੋਗੇ।
ਆਪਣੀ ਦੁਕਾਨ ਦੇ ਉੱਪਰ ਵੱਧ ਤੋਂ ਵੱਧ ਨਵੇਂ ਖਿਡੌਣੇ ਜੋੜੋ। ਇਹਨਾਂ ਵਿੱਚ ਉਹ ਖਿਡੌਣੇ ਜ਼ਿਆਦਾ ਜੋੜੋ ਜੋ ਇੰਟਰਨੈਟ ਦੇ ਉੱਪਰ ਬੜੇ ਈਜ਼ੀਲੀ ਮਿਲ ਜਾਂਦੇ ਨੇ, ਪਰ ਅਸਲ ਜ਼ਿੰਦਗੀ ਵਿੱਚ ਦੁਕਾਨਾਂ ਦੇ ਉੱਪਰ ਬਹੁਤ ਹੀ ਮੁਸ਼ਕਲ ਦੇ ਨਾਲ ਉਹ ਖਿਡੌਣੇ ਮਿਲਦੇ ਨੇ। ਆਪਣੇ ਸਟੋਰ ਨੂੰ ਕਿਡ ਫਰੈਂਡਲੀ ਬਣਾਓ, ਜਿੱਥੇ ਬੱਚੇ ਥੋੜ੍ਹੀ ਦੇਰ ਦੇ ਲਈ ਖੇਡ ਸਕਣ ਔਰ ਆਪਣੇ ਖਿਡੌਣਿਆਂ ਨੂੰ ਇੰਜੋਏ ਵੀ ਕਰ ਸਕਣ। ਮਾਪਿਆਂ ਨਾਲ ਗੱਲ ਕਰਨ ਦਾ ਲਹਿਜਾ ਹਮੇਸ਼ਾ ਹੀ ਮਿੱਠਾ ਰੱਖੋ ਔਰ ਉਹਨਾਂ ਦੇ ਨਾਲ ਇੰਟਰੈਕਸ਼ਨ ਬਣਾਈ ਰੱਖੋ। ਉਹਨਾਂ ਨੂੰ ਇਹ ਦੱਸੋ ਕਿ ਤੁਸੀਂ ਕਿੰਨਾ ਰੇਟ ਘਟਾ ਸਕਦੇ ਹੋ ਤੇ ਤੁਹਾਡੇ ਕੋਲ ਕਿੰਨੀਆਂ ਬੈਸਟ ਵੈਰਾਈਟੀਜ਼ ਨੇ। ਆਪਣੀ ਡੀਲ ਹਮੇਸ਼ਾ ਹੀ ਪੇਰੈਂਟਸ ਫਰੈਂਡਲੀ ਰੱਖੋ। ਬਿਜ਼ਨਸ ਸਟਾਰਟਅਪ ਤੋਂ ਬਾਅਦ ਹੁਣ ਅਗਲੀ ਗੱਲ ਆਉਂਦੀ ਹੈ ਅਰਨਿੰਗਸ ਦੀ। ਤੁਸੀਂ ਹਰ ਖਿਡੌਣੇ ਨੂੰ ਕੈਟਾਗਰੀ ਦੇ ਅਕੋਰਡਿੰਗ ਵੰਡ ਕੇ ਤੁਸੀਂ ਉਸ ਦੇ ਰੇਟ ਫਾਈਨਲ ਕਰੋ। ਜੇ ਤੁਸੀਂ ਇੱਕ ਹਜ਼ਾਰ ਰੁਪਏ ਵਾਲਾ ਖਿਡੌਣਾ ਰੈਂਟ ਤੇ ਦਿੰਦੇ ਹੋ ਤਾਂ ਉਸ ਦਾ ਡੇਲੀ ਦਾ ਕਿਰਾਇਆ ਸੱਤਰ ਰੁਪਏ ਦੇ ਕਰੀਬ ਹੋਵੇਗਾ। ਮੰਨ ਲਓ ਜੇ ਤੁਸੀਂ ਇੱਕ ਦਿਨ ਵਿੱਚ ਸੱਤਰ ਰੁਪਏ ਕਿਰਾਏ ਵਾਲੇ ਪੱਚੀ ਖਿਡੌਣੇ ਵੀ ਰੈਂਟ ਤੇ ਦਿੰਦੇ ਹੋ ਤਾਂ ਇੱਕ ਦਿਨ ਵਿੱਚ ਤੁਸੀਂ ਸਤਾਰਾਂ ਸੌ ਪੰਜਾਹ ਰੁਪਏ ਦੀ ਕਮਾਈ ਕਰ ਸਕਦੇ ਹੋ। ਹਫ਼ਤੇ ਦੇ ਹਿਸਾਬ ਨਾਲ ਸਤਾਰਾਂ ਸੌ ਪੰਜਾਹ ਰੁਪਏ ਬਾਰਾਂ ਹਜ਼ਾਰ ਦੋ ਸੌ ਪੰਜਾਹ ਰੁਪਏ ਬਣ ਜਾਣਗੇ ਅਤੇ ਤੀਹ ਦਿਨਾਂ ਵਿੱਚ ਸਾਢੇ ਬਵੰਜਾ ਹਜ਼ਾਰ ਰੁਪਏ ਤੁਹਾਡੇ ਹੱਥ 'ਤੇ ਹੋਣਗੇ। ਦੋਸਤੋ, ਇਹ ਕਮਾਈ ਮੈਂ ਸਿਰਫ ਸੱਤਰ ਰੁਪਏ ਰੋਜ਼ਾਨਾ ਕਿਰਾਏ ਦੇ ਹਿਸਾਬ ਦੇ ਨਾਲ ਦੱਸੀ ਹੈ। ਤੁਸੀਂ ਮਹਿੰਗੇ ਖਿਡੌਣੇ ਦੋ ਸੌ ਰੁਪਏ ਦੇ ਹਿਸਾਬ ਨਾਲ ਵੀ ਰੈਂਟ ਤੇ ਦੇ ਸਕਦੇ ਹੋ। ਕਈ ਖਿਡੌਣੇ ਅਜਿਹੇ ਹੁੰਦੇ ਨੇ ਜਿਨ੍ਹਾਂ ਤੋਂ ਬੱਚਿਆਂ ਦਾ ਕਦੀ ਵੀ ਮਨ ਨਹੀਂ ਭਰਦਾ। ਅਜਿਹੇ ਖਿਡੌਣੇ ਆਪਣੀ ਸ਼ਾਪ ਦੇ ਵਿੱਚ ਜ਼ਿਆਦਾ ਐਡ ਕਰੋ ਤਾਂ ਕਿ ਤੁਹਾਡਾ ਪ੍ਰੋਫਿਟ ਡਬਲ ਹੋ ਸਕੇ। ਤੁਸੀਂ ਪ੍ਰੋਫਿਟ ਦਾ ਅੱਧਾ ਹਿੱਸਾ ਨਵੇਂ ਖਿਡੌਣਿਆਂ 'ਤੇ ਇਨਵੈਸਟ ਕਰੋ, ਬਾਕੀ ਤੁਹਾਡਾ ਪ੍ਰੋਫਿਟ ਹੈ ਉਸ ਨੂੰ ਤੁਸੀਂ ਸੇਵ ਕਰ ਸਕਦੇ ਹੋ ਜਾਂ ਕਿਤੇ ਹੋਰ ਇਨਵੈਸਟ ਕਰ ਸਕਦੇ ਹੋ। ਇਸ ਬਿਜ਼ਨਸ ਨੂੰ ਸ਼ੁਰੂ ਕਰਨ ਤੋਂ ਬਾਅਦ ਛੇ ਮਹੀਨਿਆਂ ਦੇ ਵਿੱਚ ਵਿੱਚ ਹੀ ਤੁਸੀਂ ਇੱਕ ਵਧੀਆ ਬਿਜ਼ਨਸ ਆਪਣਾ ਸੈਟਅਪ ਕਰ ਲਓਗੇ, ਜਿਸ ਤੋਂ ਤੁਹਾਡੀ ਸੇਵਿੰਗ ਇੱਕ ਤੋਂ ਦੋ ਲੱਖ ਰੁਪਇਆ ਮਹੀਨਾ ਹੋ ਜਾਏਗੀ। ਪਰ ਇਹ ਡਿਪੈਂਡ ਕਰਦਾ ਹੈ ਕਿ ਤੁਸੀਂ ਬਿਜ਼ਨਸ ਨੂੰ ਕਿੰਨੇ ਐਗਰੈਸਿਵਲੀ, ਕਿੰਨੇ ਵਧੀਆ ਤਰੀਕੇ ਨਾਲ ਚਲਾਉਂਦੇ ਹੋ। ਦੋਸਤੋ, ਬਿਜ਼ਨਸ ਹਮੇਸ਼ਾ ਉਹੀ ਵਧੀਆ ਹੁੰਦਾ ਹੈ ਜਿਸ ਤੋਂ ਬਿਜ਼ਨਸਮੈਨ ਤੇ ਕਸਟਮਰ ਦੋਨੋਂ ਖੁਸ਼ ਹੋਣ। ਤੁਹਾਡੇ ਇਸ ਬਿਜ਼ਨਸ ਮਾਡਲ ਦੇ ਨਾਲ ਨਵੇਂ ਕਸਟਮਰ ਦੇ ਨਾਲ ਨਾਲ ਉਹਨਾਂ ਦੇ ਮਾਪੇ ਵੀ ਖੁਸ਼ ਹੋਣਗੇ। ਨਾਲ ਹੀ ਤੁਸੀਂ ਮਾਪਿਆਂ ਦੇ ਸਟੇਟਸ ਨੂੰ ਸੁਸਾਇਟੀ ਵਿੱਚ ਵੀ ਉੱਚਾ ਚੱਕ ਰਹੇ ਹੋ, ਕਿਉਂਕਿ ਆਪਣੇ ਬੱਚਿਆਂ ਦੇ ਐਕਸਪੈਂਸਿਵ ਟੁਆਇਜ਼ ਨਾਲ ਉਹ ਆਪਣੇ ਸੋਸ਼ਲ ਮੀਡੀਆ ਤੇ ਪੋਸਟਾਂ ਜ਼ਰੂਰ ਸ਼ੇਅਰ ਕਰਦੇ ਨੇ। ਇਸ ਤਰ੍ਹਾਂ ਸਮਾਜ ਦੇ ਵਿੱਚ ਉਹਨਾਂ ਦੀ ਇੱਕ ਵੱਖਰੀ ਪਹਿਚਾਣ ਬਣਦੀ ਹੈ ਕਿ ਉਹ ਵੀ ਆਪਣੀ ਬੱਚਿਆਂ ਨੂੰ ਹਰ ਇੱਕ ਤਰ੍ਹਾਂ ਦਾ ਖਿਡੌਣਾ ਖਰੀਦ ਕੇ ਦਿੰਦੇ ਨੇ। ਮਾਪਿਆਂ ਨੂੰ ਹੋਰ ਕੀ ਚਾਹੀਦਾ ਹੈ ਕਿ ਉਹਨਾਂ ਦਾ ਬੱਚਾ ਵੀ ਖੁਸ਼ ਹੈ, ਸੁਸਾਇਟੀ ਵਿੱਚ ਵੀ ਉਹਨਾਂ ਦਾ ਰੁਤਬਾ ਵਧਿਆ ਔਰ ਪੈਸੇ ਵੀ ਬਹੁਤ ਘੱਟ ਲੱਗੇ। ਦੋਸਤੋ, ਉਮੀਦ ਕਰਦਾ ਹਾਂ ਕਿ ਤੁਹਾਨੂੰ ਅੱਜ ਦਾ ਮੇਰਾ ਬਿਜ਼ਨਸ ਆਈਡੀਆ ਪਸੰਦ ਆਇਆ ਹੋਵੇਗਾ। ਅੱਜ ਦੀ ਇਸ ਵੀਡੀਓ ਨੂੰ ਮੈਂ ਇੱਥੇ ਹੀ ਖਤਮ ਕਰਦਾ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਆਈਡੀਆ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.